ਹਾਂਜੀ ਜੀ, ਸਤਿ ਸ਼੍ਰੀ ਅਕਾਲ। Welcome to my YouTube channel. ਤਾਂ ਅੱਜ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਦੇ ਨਾਲ। ਤੇ ਪਲੀਜ਼ ਇਸ ਰੈਸਪੀ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਘਰੇ ਬਣਾ ਸਕਦੇ ਹਾਂ। ਆਓ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਕਿਹੜੀ ਰੈਸਪੀ ਬਣਾਉਣ ਲੱਗੇ ਹਾਂ। ਤਾਂ ਪਲੀਜ਼ ਵੀਡੀਓ ਨੂੰ ਪੂਰੀ ਦੇਖਿਓ ਤੇ ਵੀਡੀਓ ਦੇਖਣ ਤੋਂ ਬਾਅਦ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਔਰ ਤੁਸੀਂ ਚੈਨਲ ਦੇਖਦੇ ਜ਼ਰੂਰ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਸਾਡੀ ਬੇਨਤੀ ਆ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਸ਼ੇਅਰ ਕਰੋ। ਹਾਂਜੀ, ਤੇ ਅੱਜ ਇਸ ਤਰ੍ਹਾਂ ਤੁਸੀਂ ਦੇਖ ਹੀ ਲਿਆ ਹੋਣਾ ਪਹਿਲਾਂ ਕਿ ਆਪਾਂ ਆਲੂ ਧੋ ਰਹੇ ਸੀਗੇ। ਆਲੂ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਿਆ। ਹੁਣ ਆਪਾਂ ਲਏ ਆ 5 ਤੋਂ 6 ਆਲੂ। ਆਲੂਆਂ ਦੇ ਆਪਾਂ ਅੱਜ ਬਣਾਵਾਂਗੇ French fries. French fries ਬਹੁਤ ਹੀ ਮਜ਼ੇਦਾਰ ਬਣਨਗੇ, ਜਿੱਦਾਂ ਕਿ ਤੁਸੀਂ ਮੈਕਡੋਨਲਡ ਦੇ ਵਿੱਚ ਖਾਂਦੇ ਹੋ ਤੇ ਉੱਦਾਂ ਦੇ ਤੁਸੀਂ ਟਰਾਈ ਕੀਤੇ ਹੋਣੇ ਘਰੇ, ਕਈ ਵਾਰ ਨਹੀਂ ਬਣਦੇ। ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਬਣਦੇ ਆ, ਜਿਸ ਤਰ੍ਹਾਂ ਉਸ ਤਰੀਕੇ ਆਪਾਂ ਬਣਾਵਾਂਗੇ, ਕ੍ਰਿਸਪੀ ਬਣਨਗੇ ਪੂਰੇ। ਹਾਂਜੀ, ਆਪਾਂ ਲਏ ਚਿੱਟੇ ਆਲੂ ਤੇ ਇਹਨਾਂ ਨੂੰ ਆਪਾਂ ਨਾ ਥੋੜ੍ਹੇ ਥੋੜ੍ਹੇ ਛਿੱਲ ਲਾਂਗੇ। ਵੈਸੇ ਤਾਂ ਇਹ ਨਵੇਂ ਆਲੂ ਆ, ਇਹ ਧੋਤਿਆਂ ਹੀ ਸਹੀ ਹੋ ਜਾਂਦੇ ਆ, ਤਾਂ ਆਪਾਂ ਫਿਰ ਵੀ ਇਹਨਾਂ ਨੂੰ ਨਾ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਛਿੱਲਾਂਗੇ। ਆ ਦੇਖੋ, ਆ ਛਿੱਲ ਲਹਿ ਰਹੀ ਆ ਉੱਤੋਂ। ਇਹ ਤੋਂ ਜਿਹੜਾ ਥੋੜ੍ਹਾ ਥੋੜ੍ਹਾ ਕਾਲਾਪਨ ਆ ਜਾਂ ਉੱਪਰੋਂ ਥੋੜ੍ਹੀ ਥੋੜ੍ਹੀ ਮਿੱਟੀ ਆ ਜਿਹੜੀ, ਉਹ ਸਾਰੀ ਵਿੱਚੋਂ ਨਿਕਲ ਜਾਣਗੀ ਤੇ ਛੋਟੇ ਛੋਟੇ ਹੋਲ ਆ ਜਿਹੜੇ, ਇਹਨਾਂ ਨੂੰ ਚੰਗੀ ਤਰ੍ਹਾਂ ਸਫਾਈ ਹੋ ਜਾਊਗੀ ਇਹਨਾਂ ਆਲੂਆਂ ਦੇ ਵਿੱਚ ਹੁੰਦੇ ਜਿਹੜੇ। ਤੇ ਉਸ ਤੋਂ ਬਾਅਦ ਦਿਖਾਉਂਦੇ ਤੁਹਾਨੂੰ ਅੱਗੇ ਕੀ ਪ੍ਰੋਸੈਸ ਆ। ਪਹਿਲਾਂ ਇਹਨੂੰ ਆਪਾਂ ਛਿੱਲ ਲਈਏ। ਹਾਂਜੀ, ਤੇ ਆਪਾਂ ਆਲੂ ਧੋ ਲਏ ਸੀਗੇ। ਆ ਇੱਕ ਮੈਂ ਕੱਟ ਵੀ ਦਿੱਤਾ ਪਹਿਲਾਂ। ਇਹਨੂੰ ਇਸੇ ਤਰ੍ਹਾਂ ਤੁਹਾਨੂੰ ਕੱਟਣ ਦਾ ਤਰੀਕਾ ਦੱਸਦੇ ਹਾਂ। ਇੱਦਾਂ ਆਪਾਂ ਸਾਈਡਾਂ ਸਾਈਡਾਂ ਤੋਂ ਲਾਹ ਕੇ ਇਹਨੂੰ ਚੌਰਸ ਕਰਨਾ ਤੇ ਚੌਰਸ ਇੱਕ ਕਿਊਬ ਬਣਾਉਣਾ। ਆਲੂ ਜਦੋਂ ਵੀ ਤੁਸੀਂ ਲੈਣੇ ਨਾ, ਵੱਡੇ ਵੱਡੇ ਸਾਈਜ਼ ਦੇ ਆਲੂ ਲੈਣੇ ਆ, ਚਾਹੇ ਚਿੱਟੇ ਲਓ ਚਾਹੇ ਲਾਲ ਲਓ। ਆਹ ਆਪਣਾ ਵੇਸਟ ਪਾਰਟ ਇਹਨੂੰ ਆਪਾਂ ਸਾਈਡ 'ਤੇ ਕੱਢੀ ਜਾਵਾਂਗੇ। ਦੂਜਾ ਬਾਅਦ ਇਸ ਤਰ੍ਹਾਂ ਸਾਈਡ ਤੋਂ ਲਾਵਾਂਗੇ, ਇਸ ਸਾਈਡ ਤੋਂ ਲਾਵਾਂਗੇ। ਦੇਖੋ, ਆਪਣੇ ਕੋਲ ਕਿਊਬ ਜਿਹਾ ਬਣ ਗਿਆ। ਇਹਨੂੰ ਉਸ ਤਰੀਕੇ ਆਪਾਂ ਹੁਣ ਕੱਟਾਂਗੇ ਜਿਸ ਹਿਸਾਬ ਨਾਲ ਤੁਸੀਂ ਪੀਸ ਰੱਖਣੇ ਆ। ਬਾਹਲੇ ਵੱਡੇ ਵੀ ਨਹੀਂ ਕਰਨੇ, ਫਿਰ ਗਲਣ ਦੇ ਵਿੱਚ ਦਿੱਕਤ ਆਏਗੀ। ਆ ਦੇਖੋ, ਇਸ ਤਰ੍ਹਾਂ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਪਤਾ ਲੱਗੂਗਾ ਇਹਦੇ ਵਿੱਚੋਂ ਆਪਾਂ ਕਿਸ ਤਰ੍ਹਾਂ ਇਹਨੂੰ ਬਣਾਉਂਦੇ ਆ।
ਤੁਸੀਂ ਇਸੇ ਤਰ੍ਹਾਂ ਇੱਦਾਂ ਨੇਲ ਨੂੰ ਪਿੱਛੇ ਰੱਖ ਕੇ, ਆਪਣੇ ਅੰਗੂਠੇ ਨੂੰ ਇੱਦਾਂ ਪਿੱਛੇ ਰੱਖ ਕੇ, ਆਹ ਦੇਖੋ, ਇਸ ਤਰ੍ਹਾਂ ਚਾਕੂ ਰੱਖਣਾ, ਇਹਨੂੰ ਇੱਦਾਂ ਦਬਾਉਣਾ, ਇੱਦਾਂ ਪੀਸ ਹੋਈ ਜਾਣਗੇ। ਦੇਖੋ, ਫਰਾਈਜ਼ ਬਣਦੇ ਜਾਂਦੇ ਆਪਣੇ, ਫਰਾਈਜ਼ਾਂ ਵਾਲਾ ਸਾਈਜ਼ ਆਉਂਦਾ ਇਹਦਾ। ਹਾਂਜੀ, ਆਪਾਂ ਲੈ ਲਿਆ ਪਤੀਲੇ ਦੇ ਵਿੱਚ ਪਾਣੀ ਅਤੇ ਉਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ। ਅਤੇ ਨਮਕ ਨੂੰ ਪਾਣੀ ਨੂੰ ਗਰਮ ਕਰਾਂਗੇ ਅਤੇ ਗਰਮ ਕਰਕੇ ਪਾਣੀ ਗੈਸ ਕਰ ਦਾਂਗੇ ਆਪਾਂ ਬੰਦ। ਆਪਾਂ ਇਹਦੇ ਵਿੱਚ ਮੈਕਸੀਮਮ 10 ਤੋਂ 7 ਮਿੰਟ ਆਪਾਂ ਰੱਖਾਂਗੇ ਵਿੱਚ ਇਹਦੇ, ਜਿਹੜੇ ਆਪਾਂ ਫਰਾਈਜ਼ ਦੇ ਆਪਾਂ ਪੀਸ ਕੀਤੇ ਆ ਉਹਨਾਂ ਨੂੰ, ਤਾਂ ਕਿ ਉਹਦੇ ਨਾਲ ਕੀ ਹੋਊਗਾ, ਇਹਦੇ ਵਿੱਚੋਂ ਜਿੰਨਾ ਵੀ ਵੇਸਟੇਜ ਸਟਾਰਚ ਆ ਸਾਰਾ ਨਿਕਲ ਜੂਗਾ, ਜਿਹਦੇ ਨਾਲ ਕਿ ਆਪਣੇ ਜਿਹੜੇ French fries ਆ, ਚਿਪਸ ਕ੍ਰਿਸਪੀ ਬਣਨਗੇ ਉਹ। ਦੇਖੋ, ਜਿਵੇਂ ਪਾਣੀ ਦੇ ਵਿੱਚੋਂ ਭਾਫ ਨਿਕਲਣ ਲੱਗ ਗਈ ਆ, ਤਾਂ ਹੁਣ ਆਪਾਂ ਵਿੱਚ ਜਿਹੜੀਆਂ ਫਰਾਈਜ਼ ਕੱਟੀਆਂ ਸੀਗੀਆਂ ਉਹਨਾਂ ਨੂੰ ਪਾਵਾਂਗੇ ਆਪਾਂ। ਤਾਂ ਇਹਨਾਂ ਨੂੰ ਜਦੋਂ ਪਾਣੀ ਗਰਮ ਆ, ਫਿਰ ਆਪਾਂ ਇਹਨੂੰ ਗੈਸ ਨੂੰ ਕਰ ਦਾਂਗੇ ਬੰਦ। ਗੈਸ ਨੂੰ ਬੰਦ ਕਰਨ ਤੋਂ ਬਾਅਦ ਇਹਨੂੰ ਫਿਰ ਆਪਾਂ ਰੱਖਾਂਗੇ 5 ਤੋਂ 7 ਮਿੰਟ ਵਾਸਤੇ, ਅਗਰ ਜ਼ਿਆਦਾ ਤਾਂ 10 ਮਿੰਟ ਵੀ ਰੱਖ ਸਕਦੇ ਆ। ਇਹਦੇ ਵਿੱਚੋਂ ਤੁਹਾਨੂੰ ਦਿਖਾਵਾਂਗੇ ਬਾਅਦ ਚ, ਸਟਾਰਚ ਸਾਰਾ ਬਾਹਰ ਆ ਜਾਏਗਾ। ਗੈਸ ਨੂੰ ਆਪਾਂ ਕਰ ਲਿਆ ਔਨ ਅਤੇ ਆਪਣੀ ਤਲਣ ਵਾਲੀ ਰੱਖ ਲਈ ਕੜਾਹੀ ਅਤੇ ਤੇਲ ਨੂੰ ਆਪਾਂ ਪਾ ਲਾਂਗੇ। ਆਪਾਂ ਸਰ੍ਹੋਂ ਦਾ ਤੇਲ ਲਿਆ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ। ਤੁਹਾਡੇ ਕੋਲ ਜਿਹੜਾ ਵੀ ਕੁਕਿੰਗ ਆਇਲ ਹੋਵੇ ਤਾਂ ਤੁਸੀਂ ਉਹ ਵਰਤ ਸਕਦੇ ਆ। ਆਪਣੇ ਕੋਲੇ ਵਧੀਆ ਕੋਹਲੂ ਦਾ ਤੇਲ ਆ। ਤਾਂ ਉੱਧਰ ਆਪਣੇ ਫਰਾਈਜ਼ ਆ ਜਿਹੜੇ, ਉਹਨਾਂ ਨੂੰ ਆਪਾਂ ਕੱਢ ਲਿਆ, ਉਹ ਠੰਡੇ ਹੋਣ ਡਏ ਆ। ਜਦੋਂ ਠੰਡੇ ਹੋਣਗੇ, ਬਾਅਦ 'ਚ ਉਹਦੇ ਵਿੱਚ ਆਪਾਂ ਜਿਹੜੇ ਜਿਹੜੇ ਮਸਾਲੇ ਐਡ ਕਰਨੇ ਆ, ਮਿਰਚ ਮਸਾਲਾ, ਉਹ ਪਾਵਾਂਗੇ। ਪੌਣਾ ਚਮਚ ਪਾਵਾਂਗੇ ਉੱਪਰ ਨਮਕ। ਆਪਾਂ ਸੇਂਧਾ ਨਮਕ ਲਿਆ, ਤੁਸੀਂ ਜਿਹੜਾ ਵੀ ਲਓਗੇ ਉਸ ਹਿਸਾਬ ਨਾਲ ਪਾ ਸਕਦੇ, ਜਿੰਨਾ ਵੀ ਤੇਜ਼ ਹੋਵੇ, ਘੱਟ ਹੋਵੇ। ਪੌਣੇ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਲਈਆਂ ਲਾਲ ਮਿਰਚਾਂ। ਇਹ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਜਿੰਨਾ ਵੀ ਪਾਉਣਾ ਹੋਵੇ। ਨਮਕ ਦਾ ਕੀ ਹੈ, ਨਮਕ ਆਪਾਂ ਬਾਅਦ 'ਚ ਵੀ ਉੱਪਰ ਦੀ ਵੀ ਪਾ ਸਕਦੇ ਹਾਂ। ਇੱਦਾਂ ਭਰੇ ਹੋਏ ਚਮਚ ਆਪਾਂ ਦੋ ਪਾਵਾਂਗੇ ਕੌਰਨਫਲਾਰ ਦੇ। ਇਹਨੂੰ ਮਿਕਸ ਕਰਾਂਗੇ, ਮਿਕਸ ਕਰਾਂਗੇ ਤਾਂ ਕਿ ਜਿਹੜੇ ਆਪਾਂ ਮਸਾਲੇ ਪਾਏ ਆ, ਨਮਕ ਮਿਰਚ ਆ, ਉਹ ਕਿਸੇ ਇੱਕ ਫਰਾਈਜ਼ 'ਤੇ ਨਾ ਰਹਿ ਜਾਣ। ਉਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਕਰਾਂਗੇ। ਔਰ ਜਿਹੜਾ ਆਪਣਾ ਕੌਰਨਫਲਾਰ ਪਾਇਆ ਆਪਾਂ, ਇਹ ਪਾਣੀ ਸੋਖਣ ਦਾ ਕੰਮ ਕਰੇਗਾ। ਜਿਹੜਾ ਇਹਦੇ ਵਿੱਚੋਂ ਸਟਾਰਚ ਨਿਕਲੇਗਾ, ਉਹਨੂੰ ਸੋਖ ਲਏਗਾ ਅਤੇ ਇਹਨੂੰ ਡਰਾਈ ਕਰੇਗਾ ਫਰਾਈਜ਼ ਨੂੰ। ਉੱਧਰ ਆਪਣਾ ਤੇਲ ਗਰਮ ਹੋ ਰਿਹਾ, ਉਨੀ ਦੇਰ ਆਪਾਂ ਇਹਦਾ ਤੇਲ ਹੋ ਗਿਆ ਗਰਮ ਆਪਣਾ ਅਤੇ ਆਪਾਂ ਹੁਣ ਫਰਾਈਜ਼ ਨੂੰ ਫਰਾਈ ਕਰਾਂਗੇ।
ਬਈ ਆਪਾਂ ਡਿਊਟੀ ਚੇਂਜ ਕਰਤੀ, ਹੁਣ ਫਰਾਈ ਕਰਨ ਲਾਇਆ ਹੋਇਆ ਮਨਪ੍ਰੀਤ ਨੂੰ। ਦੇਖੋ ਕਿੰਨਾ ਵਧੀਆ ਕਲਰ ਆ ਰਿਹਾ, ਕ੍ਰਿਸਪੀ ਹੋ ਰਹੇ ਨੇ। ਆਪਾਂ ਇਹਦੇ 'ਚ ਨਾ ਲਾਲ ਮਿਰਚਾਂ ਪਾਈਆਂ। ਅਗਰ ਤੁਸੀਂ ਬੱਚਿਆਂ ਲਈ ਬਣਾਉਣੇ ਤਾਂ ਇਕੱਲਾ ਨਮਕ ਪਾ ਕੇ ਵੀ ਬਣਾ ਸਕਦੇ ਆ, ਤਾਂ ਅਗਰ ਤੁਸੀਂ ਵੱਡਿਆਂ ਨੇ ਖਾਣੇ ਆ ਤਾਂ ਫਲੇਵਰ ਵੀ ਦੇ ਸਕਦੇ ਆ ਇਹਨੂੰ। ਅਦਰਕ ਦਾ, ਲਸਣ ਦਾ ਪਾਊਡਰ ਮਿਲ ਜਾਂਦਾ, ਉਹ ਪਾਊਡਰ ਨੂੰ ਤੁਸੀਂ ਵਿੱਚ ਪਾ ਸਕਦੇ ਆ। ਆ ਦੇਖੋ ਬਣੇ ਆ ਕ੍ਰਿਸਪੀ, ਆਵਾਜ਼ ਚੈੱਕ ਕਰੋ। ਇਹਨਾਂ ਨੂੰ ਆਪਾਂ ਗੋਲਡਨ ਹੋਣ ਤੱਕ ਇਹਨਾਂ ਨੂੰ ਫਰਾਈ ਕਰਨਾ, ਉਦੋਂ ਬਾਅਦ ਕੱਢ ਲਾਂਗੇ ਇਹਨਾਂ ਨੂੰ। ਮਿਲਦੇ ਆਪਾਂ ਸਾਰੇ ਫਰਾਈ ਕਰਨ ਤੋਂ ਬਾਅਦ 'ਚ। ਲਓ ਜੀ, ਆਪਣੀ ਪਲੇਟ ਹੋ ਗਈ ਤਿਆਰ ਤੇ ਦੇਖੋ ਕਿੰਨੇ ਵਧੀਆ ਬਣੇ ਆ। ਦੇਖ ਸਕਦੇ ਆ। ਇਹਨੂੰ ਤੁਸੀਂ ਗ੍ਰੀਨ ਸੌਸ ਨਾਲ ਖਾਓ, ਰੈੱਡ ਨਾਲ ਖਾਓ, ਉੱਦਾਂ ਖਾਓ। ਹਾਂਜੀ, ਜੇ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਸ਼ੇਅਰ ਕਰਿਓ। ਵਧੀਆ ਹੈਗੀ, ਇਹਨੂੰ ਚਾਹ ਨਾਲ ਖਾਓਗੇ ਤਾਂ ਬਹੁਤ ਮਜ਼ਾ ਆਏਗਾ। ਤੇ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀਆਂ ਤੇ ਤੁਹਾਨੂੰ ਵੀਡੀਓ ਮਿਲਦੀਆਂ ਮਿਲਦੀਆਂ ਰਹਿਣ, ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ। ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।